ਬਹੁਤ ਬਹੁਤ ਧੰਨਵਾਦ ਜੀ। ਅਸੀਂ ਲਚਕਾਣੀ ਪਿੰਡ ਆ ਜੀ ਸਾਡਾ ਆਪਣਾ, ਫਰਜ਼ ਸੇਵਾ ਸੁਸਾਇਟੀ ਪਟਿਆਲੇ ਜ਼ਿਲ੍ਹੇ ਦੇ ਵਿੱਚ। ਸਾਡੇ ਕੋਲੇ ਮੈਂਟਲੀ ਪਰੇਸ਼ਾਨ ਜਿਹੜੇ ਬੀਬੀਆਂ, ਬਜ਼ੁਰਗ ਵੀਰ ਰਹਿੰਦੇ ਨੇ ਜੀ, ਤੇ ਸਾਨੂੰ ਇਹ ਅਰੋੜਾ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ, ਇਹਨਾਂ ਨੂੰ ਇਲਾਕੇ ਚੋਂ ਪਤਾ ਲੱਗਿਆ ਵੀ ਇੱਕ ਭੈਣ ਆ ਜਿਹੜੀ ਪਿਛਲੇ ਇੰਨੇ ਸਾਲਾਂ ਤੋਂ ਦਿਮਾਗੀ ਬਿਮਾਰ ਹੋ ਕੇ ਸੜਕਾਂ ਤੇ ਘੁੰਮਦੀ ਆ, ਅਤੇ ਉਹ ਜਦੋਂ ਸੜਕਾਂ ਤੇ ਘੁੰਮਦੀ ਸੀ, ਹੁਣ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਭੈਣ ਚੱਲ ਫਿਰ ਨਹੀਂ ਸਕਦੀ ਸੀ, ਮਤਲਬ ਕਾਫੀ ਜ਼ਿਆਦਾ ਬਿਮਾਰ ਨੇ, ਆਪ ਜੀ ਨੇ ਦੇਖਿਆ ਜੀ। ਤੇ ਜਦੋਂ ਇਹ ਵੀਰ ਜੀ ਨੇ ਸਾਨੂੰ ਦੱਸਿਆ ਜੀ ਵੀ ਉਹਨਾਂ ਦੇ ਫਾਦਰ ਦੀ ਵੀ ਡੈਥ ਹੋ ਗਈ, ਮਦਰ ਦੀ ਵੀ ਡੈਥ ਹੋ ਗਈ, ਇਹਨਾਂ ਦਾ ਬ੍ਰਦਰ ਸੀਗਾ ਜੀ, ਉਹਦੀ ਵੀ ਜਿਹੜੀ ਮੌਤ ਹੋ ਗਈ, ਔਰ ਇਹਨਾਂ ਦੀ ਭੈਣ ਸੀਗੀ, ਉਹ ਵੀ ਇਸ ਟਾਈਮ ਰੱਬ ਕੋਲੇ। ਔਰ ਬੜੇ ਦੁੱਖ ਦੀ ਗੱਲ ਦੇਖੋ ਵੀਰ ਜੀ, ਜਿਹੜੀ ਇਹਨਾਂ ਦੀ ਭਾਬੀ ਸੀ, ਉਹਦੀ ਵੀ ਮੌਤ ਹੋ ਗਈ। ਮਤਲਬ ਘਰ ਦੇ ਵਿੱਚ ਇੰਨੀਆਂ ਮੌਤਾਂ ਹੋਈਆਂ। ਤੇ ਤੁਸੀਂ ਇੱਕ ਗੱਲ ਇਹ ਵੀ ਦੇਖੋ, ਇਸ ਭੈਣ ਨੇ ਜਿਹੜੀ ਮੈਡੀਕਲ ਲਾਈਨ ਦੀ ਪੜ੍ਹਾਈ ਕੀਤੀ ਵੀ ਆ, ਔਰ ਇਸ ਭੈਣ ਨੇ ਪੜ੍ਹਾਈ ਕਰਕੇ ਕਿਤੇ ਨਾ ਕਿਤੇ ਆਪਣਾ ਮੈਡੀਕਲ ਚਲਾਉਣਾ ਸੀ, ਆਪਣਾ ਹਸਪੀਟਲ ਬਣਾਉਣਾ ਸੀ, ਲੋਕਾਂ ਨੂੰ ਠੀਕ ਕਰਨਾ ਸੀ। ਅੱਜ ਭੈਣ ਚੱਲ ਫਿਰ ਨਹੀਂ ਸਕਦੀ, ਇੱਕ ਇੱਕ ਚੀਜ਼ ਤੋਂ ਮੁਹਤਾਜ ਆ। ਅਤੇ ਅਸੀਂ ਇੱਕ ਗੱਲ ਹੋਰ ਦੱਸਣਾ ਚਾਹੁੰਦੇ ਹਾਂ ਜੀ, ਇਸ ਭੈਣ ਦੀ ਜਿਹੜੀ ਪੜ੍ਹਾਈ ਕਰਨ ਤੋਂ ਬਾਅਦ ਜਿਹੜਾ ਸਰਟੀਫਿਕੇਟ ਮਿਲਦਾ ਸਾਨੂੰ, ਜਿਹੜਾ ਲਾਇਸੈਂਸ ਮਿਲਦਾ, ਉਹ ਇਸ ਭੈਣ ਨੇ ਕਿਸੇ ਮੈਡੀਕਲ ਸਟੋਰ ਵਾਲੇ ਨੂੰ ਦਿੱਤਾ ਵਾ, ਉਹ ਨਵੇਂ ਸ਼ਹਿਰ ਦੇ ਵਿੱਚ। ਉਹ ਮੈਡੀਕਲ ਸਟੋਰ ਵਾਲਿਆਂ ਨੇ ਇਸ ਭੈਣ ਨੂੰ ਪਹਿਲਾਂ 2000 ਰੁਪਏ ਮਹੀਨਾ ਦਿੰਦੇ ਸੀ, ਫਿਰ 3000 ਰੁਪਇਆ। ਮਤਲਬ ਸਾਡੀ ਇਹ ਉਹਨਾਂ ਤੱਕ ਵੀਡੀਓ ਪਹੁੰਚਾਈ ਜਾਵੇ, ਉਹਨਾਂ ਬੰਦਿਆਂ ਨੇ ਭੈਣ ਦਾ ਕਿਉਂ ਨਹੀਂ ਇਲਾਜ ਕਰਾਇਆ? ਇੰਨੇ ਸਾਲਾਂ ਤੋਂ ਇਹ ਬੀਬੀ ਸੜਕਾਂ ਤੇ ਤੁਰੀ ਫਿਰਦੀ ਆ। ਜੇਕਰ ਕਰਾਇਆ ਤਾਂ ਸ਼ਾਬਾਸ਼ ਹੈ, ਜੇ ਨਹੀਂ ਕਰਾਇਆ ਤਾਂ ਬੜੀ ਗਲਤ ਗੱਲ ਆ ਉਹਨਾਂ ਦੀ, ਕਿਉਂਕਿ ਉਹਨਾਂ ਨੂੰ ਲਾਇਸੈਂਸ ਦਿੱਤਾ ਇਸ ਭੈਣ ਨੇ। ਪਰ ਅੱਜ ਦੇ ਹਾਲਾਤ ਬੜੇ ਕ੍ਰਿਟੀਕਲ ਨੇ ਜੀ। ਜੀ।
ਤੁਸੀਂ ਲੈ ਕੇ ਜਾ ਰਹੇ ਹੋ ਜੀ ਇਹਨਾਂ ਨੂੰ?
ਜੀ ਬਿਲਕੁਲ, ਅਸੀਂ ਅੱਗੇ ਜੀ ਸਿੱਧਾ ਇਲਾਜ ਭੈਣ ਦਾ ਸ਼ੁਰੂ ਹੋਊਗਾ ਸਿੱਧਾ ਰਜਿੰਦਰਾ ਹਸਪੀਟਲ ਤੋਂ।
ਗਾਂਹ ਤੁਸੀਂ ਕੀ ਕਰੋਗੇ?
ਉਦੋਂ ਬਾਅਦ ਅੱਗੇ ਜਿਵੇਂ ਵੀ ਜਦੋਂ ਠੀਕ ਹੋਊ ਭੈਣ, ਫੇਰ ਹੀ ਆਪਾਂ ਘਰ ਪਹੁੰਚਾਵਾਂਗੇ, ਤਾਂ ਜੋ ਆਪਣੀ ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕਰਨ, ਦੁਬਾਰਾ ਤੋਂ ਆਪਣੇ ਘਰ-ਬਾਰ ਨੂੰ ਚਲਾਉਣ, ਆਪਣੀ ਜ਼ਿੰਦਗੀ ਦਾ ਆਨੰਦ ਮਾਣਨ ਜੀ।
ਜਿਹੜਾ ਸਰਟੀਫਿਕੇਟ ਜਿਹਨੂੰ ਦਿੱਤਾ, ਕਿਆ ਵਾਪਸ ਤੁਸੀਂ ਲਓਗੇ, ਕਿਆ ਉਹਨਾਂ ਦਾ ਹਰ ਮਹੀਨਾ ਮੁਆਵਜ਼ਾ ਜਿਹੜਾ ਹੈ, ਕਿੱਦਾਂ ਕਰੋਗੇ?
ਉਹ ਫੈਸਲਾ ਉਹ ਫੈਸਲਾ ਵੀਰ ਜੀ ਸਾਡਾ ਨਹੀਂ ਹੈਗਾ, ਉਹ ਫੈਸਲਾ ਹੈਗਾ ਇਸ ਭੈਣ ਦਾ। ਮਤਲਬ ਅਸੀਂ ਇਦਾਂ ਦੇ ਕੰਮ 'ਚ ਨਹੀਂ ਦਖਲਅੰਦਾਜ਼ੀ ਦਿੰਦੇ। ਸਾਡਾ ਮਕਸਦ ਸਿਰਫ ਇਸ ਭੈਣ ਨੂੰ ਠੀਕ ਕਰਨਾ ਅਤੇ ਇਹਨੂੰ ਇਸ ਕਾਬਲ ਬਣਾਉਣਾ, ਕੀ ਚੰਗਾ ਕੀ ਮਾੜਾ, ਤਾਂ ਜੋ ਆਪਣੀ ਜ਼ਿੰਦਗੀ ਦਾ ਆਪ ਫੈਸਲਾ ਲੈ ਸਕਣ ਜੀ। ਕਿਉਂਕਿ ਇਸ ਵਕਤ ਇਹ ਇੱਥੋਂ ਤੱਕ ਬਿਮਾਰ ਹੋ ਗਏ, ਇਹਨਾਂ ਨੂੰ ਫੈਸਲਾ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਿਹੜੇ ਰਸਤੇ ਜਾਣਾ, ਮਤਲਬ ਮੰਜ਼ਿਲ ਨਹੀਂ ਦਿਖ ਰਹੀ ਕੋਈ। ਆਪਾਂ ਇਸ ਕਾਬਲ ਬਣਾਉਣਾ, ਇਸ ਭੈਣ ਨੂੰ ਠੀਕ ਕਰਨਾ, ਤਾਂ ਜੋ ਇਹ ਭੈਣ ਆਪਣੇ ਪੈਰਾਂ ਤੇ ਖੜੀ ਹੋ ਕੇ ਆਪਣਾ ਚੰਗਾ ਫੈਸਲਾ ਲੈ ਕੇ ਆਪਣੇ ਘਰ-ਬਾਰ ਨੂੰ ਚਲਾ ਸਕੇ।
ਜਿਹੜੇ ਪੇਸ਼ੈਂਟ ਇੱਦਾਂ ਦੇ ਬਿਮਾਰ ਆ ਜਾਂ ਮਾਨਸਿਕ ਤੌਰ ਤੇ ਆ, ਕੀ ਪੰਜਾਬ ਲੈਵਲ 'ਚ ਜਾਂ ਬਾਹਰਲੀ ਸਟੇਟ 'ਚ ਵੀ ਆਪਣੇ ਕੋਲ ਇਲਾਜ?
ਨਹੀਂ, ਆਪਣੇ ਕੋਲੇ 150 ਮੈਂਬਰ ਰਹਿ ਰਹੇ ਆ ਜੀ, ਜ਼ਿਆਦਾਤਰ ਪੰਜਾਬ ਵਾਲੇ ਨੇ ਜੀ। ਦੂਜੇ ਸਾਡੇ ਕੋਲੇ ਬੰਧੂਆ ਮਜ਼ਦੂਰ ਨੇ, ਜਿਨ੍ਹਾਂ ਨੂੰ ਲੋਕ, ਕੁਝ ਕੁ ਗਲਤ ਲੋਕ ਆਪਣੇ ਘਰਾਂ 'ਚ ਕੈਦ ਕਰਕੇ ਉਹਨਾਂ ਤੇ ਤਸ਼ੱਦਦ ਕਰਦੇ ਨੇ। ਕੁਝ ਕੁ ਵੀਰ ਉੱਦਾਂ ਦੇ ਨੇ, 90-95% ਪੰਜਾਬ ਵਾਲੇ ਵੀਰ ਨੇ। ਸਾਡੇ ਕੋਲੇ ਫੌਜੀ ਵੀਰ ਬੈਠਾ ਜਿਹਨੇ ਕਿਸੇ ਟਾਈਮ ਡਿਊਟੀ ਕੀਤੀ, ਸਾਡੇ ਕੋਲੇ ਪੰਜਾਬ ਪੁਲਿਸ ਦਾ ਜਵਾਨ ਬੈਠਾ, ਸਾਡੇ ਕੋਲੇ NRI ਵੀਰ ਬੈਠੇ ਨੇ ਜਿਹੜੇ ਕਿਸੇ ਟਾਈਮ ਵਿਦੇਸ਼ਾਂ 'ਚ ਰਹੇ 8-8, 10-10 ਸਾਲ ਤੇ ਸਾਨੂੰ ਪੰਜਾਬ ਦੀਆਂ ਸੜਕਾਂ ਤੋਂ ਬਿਲਕੁਲ ਬਿਨਾਂ ਕੱਪੜਿਆਂ ਤੋਂ ਮਿਲੇ। ਸਾਡੇ ਕੋਲੇ ਹਰੇਕ ਤਰ੍ਹਾਂ ਦਾ ਮਨੁੱਖ ਬੈਠਾ ਜੀ। ਸਾਡੇ ਕੋਲੇ ਉਹ ਵੀ ਵੀਰ ਬੈਠੇ ਜਿਹੜੇ ਕਿਸੇ ਟਾਈਮ ਜਿਨ੍ਹਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ, ਫਿਰ ਵੀ ਉਹਨਾਂ ਦੇ ਸਿਰ 'ਚ ਕੀੜੇ ਪੈ ਗਏ। ਮਤਲਬ ਕਿਤੇ ਨਾ ਕਿਤੇ ਸਾਡੇ ਰਿਸ਼ਤੇ ਇੰਨੇ ਕਮਜ਼ੋਰ ਹੋ ਗਏ ਜੀ, ਬੰਦਾ ਬੰਦੇ ਦੀ ਦਾਰੂ ਨਹੀਂ ਰਿਹਾ, ਬੰਦਾ ਕਹਿੰਦਾ ਮੈਨੂੰ ਕੀ ਲੋੜ ਆ ਜੀ। ਮਤਲਬ ਇਹ ਚੀਜ਼ ਸਾਨੂੰ ਸਮਝ ਲੈਣੀ ਚਾਹੀਦੀ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਦਦ ਕਰਨ ਦੀ ਲੋੜ ਹੈ ਜੀ। ਬਿਲਕੁਲ ਜੀ, ਬਿਲਕੁਲ। ਹੁਣ ਅਸੀਂ ਉੱਥੇ ਵੱਡਾ ਬਣਾ ਰਹੇ ਹਾਂ ਜੀ। ਹੁਣ ਅਸੀਂ ਕੁਝ ਜਗ੍ਹਾ ਦਾ ਪ੍ਰਬੰਧ ਕੀਤਾ, ਜਿਹੜਾ ਅੱਗੇ ਘਰ ਬਣਨਾ ਉਹ 1000 ਬੈੱਡ ਦਾ ਹੋਊਗਾ ਜੀ। ਮਤਲਬ ਉਹ 'ਚ 1000 ਬੰਦਾ ਰਹਿ ਸਕੂਗਾ, ਉਹ 'ਚ ਗੁਰੂ ਘਰ ਵੀ ਹੋਊਗਾ, ਹਸਪੀਟਲ ਵੀ ਹੋਊਗਾ, ਖੇਡਾਂ ਦਾ ਪ੍ਰਬੰਧ ਹੋਊਗਾ। ਹੁਣ ਸਾਡੇ ਕੋਲੇ ਕੀ ਆ ਜੀ, 150 ਬੰਦਾ ਉੱਥੇ ਮੌਜੂਦ ਹੈ ਇਸ ਟਾਈਮ।
ਹੁਣ ਅਸੀਂ ਹੋਰ ਪ੍ਰਬੰਧ ਕਰ ਰਹੇ ਹਾਂ ਅੱਗੇ, ਸਾਡੇ ਕੋਲ ਬੀਬੀਆਂ ਨੇ ਤੇ 1000 ਬੰਦੇ ਦੀ ਸਾਡੇ ਕੋਲੋਂ ਦਵਾਈ ਚੱਲ ਰਹੀ ਹੈ। ਉਹ ਸਾਡਾ ਇਲਾਕਾ ਹੀ ਆਉਂਦਾ ਨੇੜੇ ਤੇੜੇ ਤੋਂ ਜਿਹੜੇ ਦਿਮਾਗੀ ਪਰੇਸ਼ਾਨ।
ਕੱਲ੍ਹ ਜਿਹੜੇ ਆਸ਼ਰਮ ਦੇ ਵਿੱਚ, ਇਹਨਾਂ ਦੇ ਆਸ਼ਰਮ ਦੇ ਵਿੱਚ ਕੱਲ੍ਹ ਸਿਹਤ ਮੰਤਰੀ ਸਾਡੇ ਸਰਦਾਰ ਬਲਬੀਰ ਸਿੰਘ ਜੀ, ਉਹ ਖੁਦ ਆ ਕੇ ਗਏ।
ਜਾ ਕੇ
ਅੱਛਾ, ਹਾਂ, ਕੱਲ੍ਹ ਖਬਰ ਚੱਲ ਰਹੀ ਸੀ।
ਕੱਲ੍ਹ।
ਠੀਕ ਹੈ ਸੰਗਤ ਜੀ, ਹੁਣ ਅਸੀਂ ਚਾਲੇ ਪਾਉਂਦੇ ਹਾਂ ਜੀ। ਸਾਰਿਆਂ ਦਾ, ਮੁਹੱਲਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਭੈਣ ਭਰਾਵਾਂ ਦਾ, ਚਾਚੇ ਦਾ, ਭਤੀਜੇ ਦਾ, ਅਰੋੜਾ ਜੀ ਦਾ, ਭੈਣ ਦਾ, ਸਾਰਿਆਂ ਦੀ ਤਹਿ ਦਿਲੋਂ ਧੰਨਵਾਦ ਜੀ। ਤੁਸੀਂ ਆਇਓ ਕਦੇ ਲਚਕਾਣੀ ਪਿੰਡ, ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਬਹੁਤ ਇਹੋ ਜਿਹੀਆਂ ਸਹੂਲਤਾਂ ਨੇ ਉੱਥੇ ਕਰਨ ਵਾਲੀਆਂ, ਜਿਹਦੇ ਨਾਲ ਆਪਾਂ ਹੋਰ ਇਦਾਂ ਦੀਆਂ ਭੈਣਾਂ ਨੂੰ ਠੀਕ ਕਰ ਪਾਵਾਂਗੇ। ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਅਸੀਂ ਪਿੱਛੇ ਜਿਹੇ ਐਂਬੂਲੈਂਸ ਦੀ ਮੰਗ ਕੀਤੀ ਭੈਣ ਭਰਾਵਾਂ ਤੋਂ ਵੀ ਸਾਨੂੰ ਵੱਡੀ ਐਂਬੂਲੈਂਸ ਚਾਹੀਦੀ ਆ। ਅਸੀਂ ਪਿੱਛੇ ਜਿਹੇ ਮਤਲਬ ਕਿੰਨੀਆਂ ਪ੍ਰੋਬਲਮਾਂ ਸੰਸਥਾ ਦੀਆਂ ਦੱਸੀਆਂ, ਆਪ ਜੀ ਸ਼ੇਅਰ ਕਰਿਓ ਤਾਂ ਜੋ ਸੰਗਤਾਂ ਉਸ ਘਰ ਨੂੰ ਹੋਰ ਸਪੋਰਟ ਕਰਨ, ਤਾਂ ਜੋ ਆਪਾਂ ਹੋਰ ਵੱਡਾ ਬਣਾ ਕੇ ਹੋਰ ਸਾਡੇ ਭੈਣ ਭਰਾਵਾਂ ਲਈ ਮਦਦ ਕਰ ਸਕੀਏ। ਆਪ ਜੀ ਪਹਿਲਾਂ ਵਿਜ਼ਿਟ ਜ਼ਰੂਰ ਕਰਿਓ ਲਚਕਾਣੀ, ਤਾਂ ਕਿ ਆਪ ਜੀ ਨੂੰ ਪਤਾ ਲੱਗ ਸਕੇ ਸੰਸਥਾ ਕਿੱਥੇ ਤੇ ਕੀ ਕੀ ਚੀਜ਼ਾਂ ਦੀ ਲੋੜ ਆ ਜੀ। ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਵੀਰੇ ਤੇ ਮਤਲਬ ਮਾਣ ਆ ਸਾਨੂੰ ਇਦਾਂ ਦੇ ਭਰਾਵਾਂ ਤੇ ਜਿਹੜੇ ਆਪਣੇ ਇਲਾਕੇ 'ਚ, ਮਤਲਬ ਅਸੀਂ ਹਰੇਕ ਵੀਡੀਓ ਦੇ ਵਿੱਚ ਗੱਲ ਬੋਲਦੇ ਹਾਂ, ਆਪਾਂ ਆਪੋ ਆਪਣਾ ਪਿੰਡ ਸਾਂਭ ਲਈਏ, ਆਪੋ ਆਪਣਾ ਇਲਾਕਾ ਸਾਂਭ ਲਈਏ। ਇਹ ਵੀਰੇ ਉਹਨਾਂ ਦੀ ਬਹੁਤ ਚੰਗੀ ਗੱਲ ਆ, ਆਪਣੇ ਇਲਾਕੇ ਦੇ ਵਿੱਚ ਸੇਵਾ ਕਰਦੇ ਨੇ, ਇਹ ਵਧਾਈ ਦੇ ਪਾਤਰ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਠੀਕ ਹੈ ਜੀ ਅਰੋੜਾ ਜੀ, ਧੰਨਵਾਦ ਵੀਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਮੈਂ ਵੀ ਭਾਜੀ, ਆ ਮੇਰੇ ਭਰਾ ਖੜ੍ਹੇ ਨੇ ਸਾਰੇ, ਆ ਵੀਰ ਗਗਨ, ਸੁੱਖੀ ਭਰਾ, ਸਾਰੇ ਜਿੰਨੇ ਵੀ ਭਰਾ ਅੱਜ ਮੇਰੇ ਕੋਲ ਖੜ੍ਹੇ ਨੇ ਜੀ, ਇਹ ਨਾਲ ਸੇਵਾ ਕਰਦੇ। ਨਵੀ ਵੀਰ, ਤੁਹਾਨੂੰ ਪਤਾ ਉਦੋਂ ਕੈਂਪ 'ਚ, ਧੰਨਵਾਦ। ਜਸਵੀਰ ਭਾਜੀ ਸਾਡੇ ਉਦੋਂ, ਤੁਹਾਨੂੰ ਪਤਾ ਹੈ।
ਹਾਂਜੀ, ਹਾਂਜੀ।
ਸਾਰੇ ਭਰਾ ਇਹ ਭਾਜੀ ਮੌਕੇ ਤੇ ਸਾਡੇ ਨਾਲ ਖੜ੍ਹਦੇ ਨੇ।
ਠੀਕ ਹੈ ਵੀਰੇ, ਠੀਕ ਹੈ।
ਤੇ ਵੀਰ ਹੀ ਹੁਣ ਉੱਥੇ ਮੀਂਹ 'ਚ ਖੜ੍ਹਾ ਸੀ ਜਦੋਂ।
ਹਾਂਜੀ, ਅੱਛਾ, ਤੁਸੀਂ ਖੜ੍ਹੇ ਸੀ, ਹਾਂਜੀ। ਠੀਕ ਹੈ, ਠੀਕ ਹੈ।
ਇਹ ਹਮੇਸ਼ਾ ਇਹਦੇ ਡਿਊਟੀਆਂ ਵੀ ਕਰਦੇ ਭਾਜੀ, ਸੇਵਾ ਵੀ ਕਰਦੇ। ਇਹ ਵੀ ਨਹੀਂ ਵੀ ਏਦਾਂ ਤਨੋਂ ਮਨੋਂ ਕਰਦੇ।
ਬਿਲਕੁਲ, ਬਿਲਕੁਲ।
ਕਦੇ ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਹੈਗੀ ਆਪਣੇ, ਕਮੀ ਸਾਡੇ 'ਚ ਹੋਊਗੀ, ਬਸ ਸਾਨੂੰ ਸੰਗਤ ਵੱਲੋਂ ਕੋਈ ਕਮੀ
ਜੀ, ਬਿਲਕੁਲ, ਬਿਲਕੁਲ, ਬਿਲਕੁਲ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਉਹ ਚਾਚਾ ਜੀ ਆ ਗਏ ਜੀ?
ਹਾਂਜੀ। ਮਨਜੀਤ।
ਹਾਂ। ਚਾਚਾ ਜੀ, ਤੁਸੀਂ ਵੀ ਬੈਠੋ ਜੀ ਵਿੱਚ, ਆ ਜਾਓ ਵਿੱਚ ਬੈਠੋ, ਚਲਦੀ 'ਚ ਤਾਂ ਹਵਾ ਲੱਗੂਗੀ।
ਇੱਕ ਮਿੰਟ ਯਾਰ ਭਾਜੀ, ਇੱਕ ਮਿੰਟ।
ਚਲੋ ਜੀ, ਇਹ ਸਾਨੂੰ ਬੜਾ ਸਹਾਰਾ ਹੋ ਗਿਆ ਤੁਹਾਡੇ ਨਾਲ।
ਧਿਆਨ ਨਾਲ। ਥੱਲੇ, ਥੱਲੇ ਹੋ ਜਾ, ਥੱਲੇ, ਥੱਲੇ।
ਛਾਵੇਂ ਰੋਕਣੀ ਹੈ ਜੀ ਗੱਡੀ। ਭੈਣ ਨੂੰ ਪਾਣੀ ਪੂਣੀ ਪਿਲਾ ਦਈਏ। ਚਲੋ ਜੀ, ਕਰੋ ਵੀ ਅੱਗੇ।
ਹਾਂ, ਹਾਂ, ਡੱਬਾ ਵਿੱਚ ਰੱਖ।